ਦਿਨੋ-ਦਿਨ ਪੰਜਾਬ ਦਾ ਪਾਣੀ ਤੇ ਪੰਜਾਬ ਦੀ ਹਵਾ ਦੂਸ਼ਿਤ ਹੁੰਦੀ ਜਾ ਰਹੀ ਹੈ ਜਿਸ ਕਾਰਨ ਇੱਥੇ ਚੂਣਾ ਮੁਸ਼ਕਿਲ ਹੋ ਜਾਏਗਾ ਇਹ ਵੱਡੀ ਸਮੱਸਿਆ ਤੇ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ ਇਸ ਦਾ ਹੱਲ ਕਿਵੇਂ ਕਰਨਾ ਇਸ ਦੇ ਬਾਰੇ ਕਿਸਾਨوں ਨੂੰ ਚਿੰਤਾ ਹੋਣੀ ਚਾਹੀਦੀ ਹੈ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਮਾਜ ਸੇਵੀ ਗੁਰਿੰਦਰ ਸਿੰਘ ਨੂਰਪੁਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਕਿਤੇ ਕਿਹਾ ਕਿ ਸਾਡੀ ਸੰਸਥਾ ਵੱਲੋਂ ਪੇਤਰਾਂ ਦੇ ਲੋਕ ਭਲਾਈ ਕਾਰਜ ਕੀਤੇ ਚੱਲਦੇ ਹਨ ਇਹ ਉਪਰਾਲਾ ਵੀ ਇੱਕ ਉਸ ਦਾ ਹੀ ਹਿੱਸਾ ਹੈ ਅੱਜ 2000 ਬੂਟੇ ਲਿਆਂਦੇ ਸਨ ਜਿਨ੍ਹਾਂ ਨੂੰ ਲੋਕਾਂ ਵਿੱਚ ਵੰਡਿਆ ਗਿਆ कि ਇਹ ਜਿੱਕਨੀ ਬਣਾਇਆ ਗਿਆ ਕਿ ਇਹਨਾਂ ਦੀ ਸਾਮ ਸੰਭਾਲ ਦੀ ਉਹ ਆਪਣੀ ਤੌਰ ਤੇ ਜ਼ਰੂਰ ਕਰਨ ਕੇਵਲ ਰੁੱਖ ਲਗਾਉਣ ਦਾ ਹੀ ਟੀਚਾ ਨਹੀਂ ਹੈ ਉਹਨਾਂ ਅਪੀਲ ਕਰਦੇ ਆ ਕਿ ਹੈ ਕਿ ਆਵਾਤਾਵਰਨ ਪ੍ਰਤੀ ਚਿੰਤਿਤ ਹੋਈਏ ਅਤੇ ਵਾਤਾਵਰਨ ਨੂੰ ਪ੍ਰਦੂਸ਼ਣ ਤੋਂ ਬਚਾਉਣ ਦੇ ਲਈ ਇੱਕ ਕਦਮ ਜ਼ਰੂਰ ਚੁੱਕੇ ਵਜੀ ਕੀ ਨਾਮ ਗੁਰਿੰਦਰ ਸਿੰਘ ਨੂਰਪੁਰ ਇਸ ਵਬ ਐਦਾਂ ਹੈ ਜੀ ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ ਦੇ ਜਿਹੜਾ ਵਾਤਾਵਰਨ ਬਹੁਤ ਜ਼ਿਆਦਾ ਦੂਸ਼ਿਤ ਹੋ ਚੁੱਕਿਆ ਸਾਡਾ ਹਵਾ ਤੇ ਪਾਣੀ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਪਲੂਟਡ ਹੋ ਚੁੱਕਿਆ ਵਾ ਇਸ ਕਰਕੇ ਸਾਨੂੰ ਦੁੱਖ ਹੁੰਦਾ ਵਾ ਵੀ ਦੇਖੋ ਜੇ ਸਾਡੇ ਲਈ ਸਾਹ ਲੈਣ ਲਈ ਸ਼ੁੱਧ ਹਵਾ ਨਹੀਂ ਹੋਗੀ ਸ਼ੁੱਧ ਪਾਣੀ ਨਹੀਂ ਹੋਊਗਾ ਪੀਣ ਲਈ ਸਾਡਾ ਤਾਂ ਫਿਰ ਸਾਡੀ ਜ਼ਿੰਦਗੀ ਦਾ ਕਿਸੇ ਕੰਮ ਦੀ ਨਹੀਂ ਹੈਗੀ ਫਿਰ ਅਸੀਂ ਕਿਵੇਂ ਜ਼ਿੰਦਗੀ ਜਿਊਵਾਂਗੇ ਠੀਕ ਹੈ ਨਾ ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜੀਆਂ ਚੀਜ਼ਾਂ ਨੇ ਉਹ ਹਵਾ ਤੇ ਪਾਣੀ ਆ ਇਸ ਕਰਕੇ ਅਸੀਂ ਇਹ 7-8 ਸਾਲ ਤੋਂ ਪਿਛਲੇ ਉਪਰਾਲਾ ਸ਼ੁਰੂ ਕੀਤਾ ਹੋਇਆ ਵਾ ਰੁੱਖ ਲਾਉਣ ਦਾ ਇਹਨਾਂ ਨੂੰ ਪਾਲਣ ਦਾ ਤੇ ਹੁਣ ਨਾਲ ਰੁੱਖ ਜਿੱਦਾਂ ਕਈ ਲੋਕ ਹੁੰਦੇ ਨੇ ਉਹ ਆਪਣੇ ਘੋਲ ਕਰ ਜਾਂਦੇ ਨੇ ਜਾ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਰੁੱਖ ਕਿੱਥੋਂ ਮਿਲਦੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਅਸੀਂ ਐਦਾਂ ਦੇ ਲੰਗਰਾਂ ਵਾਲੇ ਰੁੱਖਾਂ ਦੇ ਲੰਗਰਾਂ ਵਾਲੇ ਉੱਪਰ ਉਪਰਾਲੇ ਕਰਦੇ ਆਂ ਕਿ ਉਹਨਾਂ ਨੂੰ ਰਾਹ ਜਾਂਦਿਆਂ ਨੂੰ ਰੁੱਖ ਮਿਲ ਜਾਣ ਸਾਡੇ ਕੋਲ ਏਰੀਏ ਦੇ ਆਪਣੇ ਸਾਰੇ ਲੋਕ ਲੰਗ ਦੇ ਵੜਦੇ ਰੁੱਖ ਲੈ ਕੇ ਜਾਂਦੇ ਨੇ ਤੇ ਰੁੱਖ ਅਸੀਂ ਉਹਨਾਂ ਨੂੰ ਦਿੰਨੇ ਆ ਵਾਦਾ ਕਰਵਾਉਂਦੇ ਆ ਉਹਨਾਂ ਤੋਂ ਪਹਿਲਾਂ ਵੀ ਇਹ ਰੁੱਖ ਲਾਉਂਗੇ ਇਹਨਾਂ ਨੂੰ ਪਾਲੋਗੇ ਤਾਂ ਤੁਹਾਨੂੰ ਰੁੱਖ ਦੇਣਾ ਵਾ ਕਿੰਨੇ ਕੁ ਬੂਟੇ ਜਿਹੜੇ ਤੁਸੀਂ ਵੰਡ ਰਹੇ ਹੋਵੇਂ ਇਹ 2000 ਬੂਟਾ ਲੈ ਕੇ ਆਂਦਾ ਸੀਗਾ ਜੀ ਤੇ ਇਹ ਫਿਲਹਾਲ ਅਥੇ ਹੀ ਮਤਲਬ ਸਮਾਪਤ ਨਹੀਂ ਹੈਗਾ ਜਿੰਨਾ ਟਾਈਮ ਆਪਣੇ ਆਹ ਬਰਸਾਤਾਂ ਦੇ ਦਿਨ ਚੱਲ ਰਹੇ ਨੇ ਉਹਨਾਂ ਟਾਈਮ ਇਹ ਲੰਗਰ ਜਾਰੀ ਰਹੂਗਾ ਸਾਨੂੰ ਜੇ ਕੋਈ ਜ਼ਿਆਦਾ ਬੂਟੇ ਮੰਗਦਾ ਵੀ 100 ਬੂਟਾ ਸਾਨੂੰ ਪਿੰਡ ਚਾਹੀਦਾ 200 ਬੂਟਾ ਚਾਹੀਦਾ ਅਸੀਂ ਉਹਨਾਂ ਦੇ ਪਿੰਡ ਵੀ ਪਹੁੰਚ ਕਰ ਦਿੰਦੇ ਆ ਉਹਦਾ ਕੋਈ ਪੈਸਾ ਵੀ ਲਿੱਤਾ ਜਾ ਰਿਹਾ ਕਿ ਨਹੀਂ ਨਹੀਂ ਜੀ ਬਿਲਕੁਲ ਫ੍ਰੀ ਆਫ ਕੋਸਟ ਇਹ ਸੇਵਾ ਚੱਲ ਰਹੀ ਆ ਏ ਡੀਸੀ ਸਾਹਿਬ ਨੇ ਹੁਕਮ ਦਿੱਤੇ ਨੇ ਆਪਣੇ ਲੁਧਿਆਣੇ ਜ਼ਿਲ੍ਹੇ ਦਾ ਜਿਹੜਾ ਸਭ ਤੋਂ ਜ਼ਿਆਦਾ ਵਾਤਾਵਰਣ ਨੁਸ਼ੇਤ ਹੋ ਚੁੱਕਿਆ ਵਾ ਉਹਨਾਂ ਨੇ 10 ਲੱਖ ਪੌਦਾ ਲਾਉਣ ਦਾ ਜਿਹੜਾ ਆਪਣੇ ਹੁਕਮ ਦਿੱਤੇ ਨੇ ਸਰਕਾਰੀ ਅਦਾਰਿਆਂ ਨੂੰ ਵੀ ਉਹਨਾਂ ਨੇ ਸ਼ਕਤੀ ਵਰਤੀ ਆ ਖੇਤੀਬਾੜੀ ਡਿਪਾਰਟਮੈਂਟ ਹੋ ਗਿਆ ਪੁਲਿਸ ਡਿਪਾਰਟਮੈਂਟ ਹੋ ਗਿਆ ਤੇ ਉਹ ਸਾਨੂੰ ਉੱਥੋਂ ਫ੍ਰੀ ਬੂਟੇ ਮਿਲੇ ਨੇ ਤੇ ਅਸੀਂ ਅੱਗੇ ਵੀ ਫ੍ਰੀ ਵੰਡ ਰਹੇ ਹਾਂ ਕੀ ਅਪੀਲ ਕਰਾਂਗੇ ਲੋਕਾਂ ਨੂੰ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਰੁੱਖ ਲਾਓ ਵਾਤੋਂ ਵੱਧ ਆਪਣੇ ਜਿਹੜਾ ਪਾਣੀ ਨੂੰ ਸ਼ੁੱਧ ਕਰੋ ਇਹਨੂੰ ਪਾਣੀ ਨੂੰ ਗੰਦਾ ਹੋਣ ਤੋਂ ਬਚਾਓ ਤੇ ਆਪਣੇ ਵਾਤਾਵਰਣ ਜੇ ਸ਼ੁੱਧ ਰਹੂਗਾ ਤਾਂ ਹੀ ਸਾਡੀ ਜ਼ਿੰਦਗੀ ਹੈ ਤਾਂ ਹੀ ਸਾਡਾ ਜੀਵਨ ਹੈ